ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor Study Class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ 12th class ਦੇ ਲਈ ਜਿਹੜੇ ਕਿ ਇਨ ਜਨਰਲ ਇੰਗਲਿਸ਼ ਦਾ ਆਪਾਂ ਤੁਹਾਡਾ ਸਟਰਕਚਰ ਆਫ ਕੁਐਸਚਨ ਪੇਪਰ, ਕੀ ਪੇਪਰ ਦਾ ਪੈਟਰਨ ਰਹਿਣਾ ਤੁਹਾਡਾ, ਠੀਕ ਆ, ਆਪਾਂ ਉਹ ਤੁਹਾਡੇ ਨਾਲ ਡਿਸਕਸ ਕਰਾਂਗੇ ਤੇ ਨਾਲ ਦੀ ਨਾਲ ਤੁਹਾਡਾ ਪਾਸਿੰਗ ਫਾਰਮੂਲਾ ਤੇ ਕਿਹੜੇ ਕਿਹੜੇ ਚੀਜ਼ਾਂ ਇੰਪੋਰਟੈਂਟ ਨੇ, ਕਿਵੇਂ ਤੁਸੀਂ ਤਿਆਰੀ ਕਰਨੀ ਆ ਐਗਜ਼ਾਮ ਦੀ, ਆਪਾਂ ਟੋਟਲੀ ਸਾਰਾ ਇਸ ਵੀਡੀਓ 'ਚ ਡਿਸਕਸ ਕਰਾਂਗੇ। ਸਟੂਡੈਂਟਸ, ਜਿਹੜੇ ਕਿ ਤੁਹਾਡਾ 80 ਮਾਰਕਸ ਦਾ ਐਗਜ਼ਾਮ ਹੋਣਾ, ਜਿਸ ਦੇ ਵਿੱਚੋਂ ਪਾਸਿੰਗ ਮਾਰਕਸ ਹੈਗੇ ਨੇ 26। ਓਕੇ, ਹਾਂਜੀ, ਇਹ ਤਾਂ ਇੰਨੀ ਗੱਲ ਹੋ ਗਈ। ਉਸ ਤੋਂ ਪਹਿਲਾਂ ਆਪਾਂ ਦੱਸਦੇ ਹਾਂ ਪੇਪਰ ਦੇ ਵਿੱਚ ਕੀ ਕੁਛ ਆਉਣਾ। ਹਾਂਜੀ, ਸਟਰਕਚਰ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੇ ਕਿ 10 ਮਾਰਕਸ ਦਾ ਪੈਸੇਜ ਆਉਣਾ। 10 ਮਾਰਕਸ ਦੇ ਪੈਸੇਜ ਦੇ ਵਿੱਚ ਤੁਹਾਨੂੰ ਜਿਹੜੇ ਕਿ ਆਬਜੈਕਟਿਵ ਟਾਈਪ ਕੁਐਸਚਨਸ ਪੁੱਛੇ ਜਾਣਗੇ, multiple choice, short question answer, then ਉਸ ਦੇ ਵਿੱਚੋਂ ਹੀ ਤੁਹਾਡੇ ਜਿਹੜੇ ਕਿ ਟੂ ਮਲਟੀਪਲ ਚੋਇਸ ਕੁਐਸਚਨ ਹੋਣਗੇ ਤੇ 8 ਹੋਣਗੇ ਉਹਦੇ ਵਿੱਚ one liner question answer। ਜਿਹੜਾ ਤੁਹਾਨੂੰ ਇਹ ਪੈਸੇਜ ਦਿੱਤਾ ਜਾਊਗਾ, ਉਹਦੇ ਵਿੱਚੋਂ ਤੁਸੀਂ ਆਨਸਰ ਫਾਈਂਡ ਕਰਨੇ ਹੋਣਗੇ ਪੈਸੇਜ ਦੇ ਵਿੱਚੋਂ, 10 ਮਾਰਕਸ ਦਾ। Then ਉਸ ਤੋਂ ਬਾਅਦ ਜਿਹੜਾ ਕੀ ਆਊਗਾ, ਗ੍ਰਾਮਰ ਬੁੱਕ ਦੇ ਵਿੱਚ ਆਉਂਦਾ ਹੁੰਦਾ ਇਹ ਜਿਹੜਾ 6 ਮਾਰਕਸ ਵਾਲਾ, ਜਿਸ ਦੇ ਵਿੱਚ ਤੁਹਾਨੂੰ ਹੋਣਗੇ ਜਿਹੜੇ ਕਿ MCQs, 2 MCQ ਹੋਣਗੇ ਤੇ 4 ਉਹਦੇ ਵਿੱਚ ਵਨ ਲਾਈਨਰ ਕੁਐਸਚਨ ਆਨਸਰ ਹੋਣਗੇ ਤੇ 1 ਜਿਹੜੇ ਕਿ ਫਿਲ ਕਰਨਾ ਹੋਊਗਾ, ਫਿਲਿੰਗ ਦਾ ਬਲੈਂਕਸ, ਤੇ 1 ਉਹਦੇ ਵਿੱਚ ਮੈਚਿੰਗ ਹੋਊਗਾ। ਇਹ 6 ਮਾਰਕਸ ਦੀ ਤੁਹਾਨੂੰ ਜਿਹੜੇ ਕਿ ਆਉਂਦਾ ਹੁੰਦਾ ਉਹਦੇ ਵਿੱਚੋਂ ਹੀ, ਤੁਹਾਡੀ ਗ੍ਰਾਮਰ ਬੁੱਕ 'ਚ ਨੇ ਜਿਹੜੇ ਸਾਰੇ ਪੈਸੇਜ ਦਿੱਤੇ ਹੋਏ ਨੇ, ਉਹਦੇ ਵਿੱਚੋਂ ਹੀ ਆਉਂਦਾ ਹੁੰਦਾ। ਤੇ 16 ਮਾਰਕਸ ਇਹ ਹੋ ਗਏ। ਉਸ ਤੋਂ ਬਾਅਦ ਜਿਹੜੀ ਤੁਹਾਡੀ ਪ੍ਰੈਸੀ ਆ, ਪ੍ਰੈਸੀ ਹੈਗੀ ਆ 4 ਮਾਰਕਸ ਦੀ। ਪ੍ਰੈਸੀ ਮਤਲਬ ਕਿ ਸੰਖੇਪ ਕਰਕੇ ਲਿਖਣਾ, ਜਿਵੇਂ ਤੁਸੀਂ ਪੰਜਾਬੀ ਲਾਜ਼ਮੀ 'ਚ ਕਰਨਾ ਹੁੰਦਾ ਨਾ, 1/3, 1/3, ਇੱਕ ਤਿਹਾਈ ਸੰਖੇਪ ਕਰਕੇ ਲਿਖਣਾ। ਜਿਹੜਾ ਪੈਰਾ ਦਿੱਤਾ ਉਹਦੇ ਵਿੱਚੋਂ ਮੇਨ ਮੇਨ ਲਾਈਨਾਂ, ਜਾਂ ਤੁਸੀਂ ਐਵੇਂ ਕਰ ਸਕਦੇ ਵੀ ਦੋ ਲਾਈਨਾਂ ਉੱਪਰੋਂ, ਇੱਕ ਨੀਚੋਂ, ਇੱਕ ਵਿਚਕਾਰੋਂ ਤੇ ਦੋ ਐਂਡ 'ਚੋਂ, ਮਤਲਬ ਕਿ ਉਹਨੂੰ ਚਾਰ ਪੰਜ ਲਾਈਨਾਂ 'ਚ ਸਮ ਅਪ ਕਰਨਾ ਹੁੰਦਾ। ਤੇ ਸਟੂਡੈਂਟਸ, ਤੁਹਾਡਾ ਜਿਹੜੇ ਕਿ Punjabi, history, political science, economics, English, ਠੀਕ ਹੈ, ਤੇ ਇੰਗਲਿਸ਼ ਇਲੈਕਟਿਵ ਤੇ Punjabi literature, most physical education, environment, computer science, mostly ਤੁਹਾਡੇ ਟੋਟਲ ਹੀ ਸਬਜੈਕਟਸ ਆਪਾਂ ਨੇ ਆਲਰੇਡੀ ਚੈਨਲ 'ਤੇ ਅਪਲੋਡ ਕੀਤੇ ਹੋਈਆਂ ਨੇ ਵੀਡੀਓਜ਼, ਬਕਾਇਦਾ ਪਲੇਲਿਸਟ ਬਣੀਆਂ ਹੋਈਆਂ ਨੇ, ਤੁਸੀਂ ਵੀਡੀਓਜ਼ ਆਪਣੀ ਵਾਚ ਕਰ ਸਕਦੇ ਹੋ। ਮੈਂ ਤੁਹਾਨੂੰ ਸ਼ੋਅ ਕਰਦੀ ਹਾਂ। ਹਾਂਜੀ, YouTube 'ਤੇ ਤੁਸੀਂ Toor Study Classes ਨੂੰ ਸਰਚ ਕਰਨਾ, then ਉਸ ਤੋਂ ਬਾਅਦ ਤੁਸੀਂ ਪਲੇਲਿਸਟ ਦੇ ਵਿੱਚ ਆਉਣਾ। ਪਲੇਲਿਸਟ ਦੇ ਵਿੱਚ ਜਦੋਂ ਤੁਸੀਂ ਨੀਚੇ ਸਕਰੋਲ ਕਰੋਗੇ, ਇਹ ਤਾਂ ਸਤੰਬਰ ਐਗਜ਼ਾਮ ਵਾਲੇ ਨੇ, ਠੀਕ ਹੈ। ਹਾਂਜੀ, 11th class ਦੀ ਪੰਜਾਬੀ ਆ। ਦੇਖੋ, ਪਲੱਸ 2 2024 ਦੇ ਵਿੱਚ ਜਿੰਨੇ ਵੀ ਮਾਡਲ ਟੈਸਟ ਪੇਪਰ ਨੇ, ਸਾਰੀ ਪਹਿਲਾਂ ਤਾਂ ਤੁਹਾਨੂੰ ਇਸ ਦੇ ਵਿੱਚ ਬਹੁਤ ਸਾਰੇ ਵੀਡੀਓਜ਼ ਮਿਲ ਜਾਣਗੀਆਂ ਪ੍ਰੀਵੀਅਸ, ਠੀਕ ਹੈ, important letters, important section A, section B ਦੇ ਕੁਐਸਚਨ ਆਨਸਰ, ਪੰਜਾਬੀ ਲਾਜ਼ਮੀ ਦਾ ਖਾਤਾ, ਕਹਾਣੀਆਂ ਦੇ ਸਾਰ, ਥੀਮ, ਸ਼ਬਦਕੋਸ਼ ਤਰਤੀਬ, ਗ੍ਰਾਮਰ ਪਾਰਟ, ਟੋਟਲ ਹੀ ਸਭ ਕੁਝ ਤੁਹਾਨੂੰ ਇਸ ਵੀਡੀਓ 'ਚ ਮਿਲ ਜਾਂਦਾ। ਅਗਰ ਤੁਸੀਂ ਸਬਜੈਕਟ ਵਾਈਜ਼ ਪਲੇਲਿਸਟ ਦੇਖਣਾ ਚਾਹੁੰਦੇ ਹੋ ਤਾਂ ਉਹ ਹੈਗੀਆਂ ਨਾ ਅਲੱਗ ਤੋਂ, ਜੋ ਪ੍ਰੀ ਬੋਰਡ ਵਾਲੀਆਂ ਵੀ ਬਣਾਈਆਂ ਹੋਈਆਂ ਨੇ, ਠੀਕ ਹੈ, ਪਾਸਿੰਗ ਫਾਰਮੂਲੇ ਸਾਰੇ ਪਲੱਸ 2 ਦੇ। ਤੇ ਹਾਂਜੀ, ਇਹਦੇ ਵਿੱਚ ਹੈਗੇ ਨੇ 12th class ਦਾ ਕੰਪਿਊਟਰ ਸਾਇੰਸ ਐਂਡ EVS, ਠੀਕ ਹੈ, ਰਿਲੀਜਨ ਤੇ home science, 10th class political science, ਠੀਕ ਹੈ, ਇੰਗਲਿਸ਼, ਹਿਸਟਰੀ, ਹਿਸਟਰੀ ਦੇ ਸਾਰੇ, ਪੋਲੀਟੀਕਲ ਸਾਇੰਸ, EVS, ਇਹ ਤੁਹਾਨੂੰ ਸਾਰੇ ਵੀਡੀਓਜ਼ ਮਿਲ ਜਾਣਗੀਆਂ। ਤੇ 4 ਮਾਰਕਸ ਦੀ ਹੈਗੀ ਤੁਹਾਡੀ ਪ੍ਰੈਸੀ। ਤੇ ਉਸ ਤੋਂ ਬਾਅਦ ਲੈਟਰ, ਜਿਹੜੇ ਓਨਲੀ ਆਫੀਸ਼ੀਅਲ ਬਿਜ਼ਨਸ ਤੇ ਐਡੀਟਰ ਵਾਲੀਆਂ ਐਪਲੀਕੇਸ਼ਨਸ ਕਿਹੜੇ ਕਿਹੜੇ ਆਉਂਦੀਆਂ ਨੇ, ਇਹ ਵੀ ਸਟੂਡੈਂਟਸ ਉਸੇ ਪਲੇਲਿਸਟ ਵਿੱਚ ਤੁਹਾਨੂੰ ਮਿਲ ਜਾਣਗੀਆਂ। ਤੇ ਇੱਕ ਗ੍ਰਾਮਰ ਵਾਲੀ ਅਲੱਗ ਵੀ ਵੀਡੀਓ ਅਪਲੋਡ ਕੀਤੀ ਹੋਈਆਂ ਨੇ, ਮਤਲਬ ਕਿ ਪਲੇਲਿਸਟ ਬਣੀ ਹੋਈ ਆ, ਤੁਸੀਂ ਵਾਚ ਕਰ ਸਕਦੇ ਹੋ। ਲੈਟਰ ਹੈਗੇ ਆ 6 ਮਾਰਕਸ ਦੀ। ਉਸ ਤੋਂ ਬਾਅਦ ਹੈਗਾ ਤੁਹਾਡਾ ਈਮੇਲ ਤੇ ਨਿਊਜ਼ਪੇਪਰ ਹੈਡਲਾਈਨ। ਤਾਂ ਇਹਦੇ ਵਿੱਚ ਈਮੇਲ ਤੁਸੀਂ ਕਰ ਲੈਣਾ। ਈਮੇਲ ਕਿਵੇਂ ਕਰਨੇ ਨੇ, ਉਹ ਵੀ ਸਾਰੇ ਆਪਾਂ ਨੇ ਕੀਤੇ ਹੋਏ ਨੇ ਤੇ ਉਹ ਸਾਰੇ ਹੀ ਗ੍ਰਾਮਰ ਬੁੱਕ 'ਚ ਹੀ ਆਉਂਦਾ ਹੁੰਦਾ। ਤੇ then ਉਸ ਤੋਂ ਬਾਅਦ ਟਰਾਂਸਲੇਸ਼ਨ ਹੈ। ਟਰਾਂਸਲੇਸ਼ਨ ਪਹਿਲਾਂ ਇੰਗਲਿਸ਼ ਤੋਂ ਪੰਜਾਬੀ, ਠੀਕ ਹੈ, ਇੰਗਲਿਸ਼ ਤੋਂ ਪੰਜਾਬੀ, ਇੰਗਲਿਸ਼ ਦਿੱਤੀ ਹੋਈ, ਤੁਸੀਂ ਪੰਜਾਬੀ ਲਿਖਣੀ ਹੋਵੇ, ਤਿੰਨ ਆਉਣਗੇ, ਜਿਸ ਤੁਸੀਂ ਦੋ ਕਰਨੇ ਹੋਣਗੇ। ਫਿਰ ਤੁਹਾਡਾ ਹੋਊਗਾ ਪੰਜਾਬੀ, ਪੰਜਾਬੀ ਤੋਂ ਤੁਸੀਂ ਇੰਗਲਿਸ਼ ਦੇ ਵਿੱਚ ਟਰਾਂਸਲੇਟ ਕਰਨਾ ਹੋਊਗਾ, ਤਿੰਨ ਦੇ ਵਿੱਚੋਂ ਦੋ, 2 2 ਮਾਰਕਸ ਦੀ ਹੋਊਗੀ। ਫਿਰ ਗ੍ਰਾਮਰ ਪੋਰਸ਼ਨ ਦੇ ਵਿੱਚੋਂ ਤੁਹਾਡੇ ਹੈਗੇ ਗ੍ਰਾਮਰ 10 ਮਾਰਕਸ ਦੀ ਆ। ਡਿਟਰਮੀਨਰਸ ਨੇ, ਇਹ ਵੀ ਗ੍ਰਾਮਰ ਬੁੱਕ 'ਚ ਹੀ ਆਉਂਦੇ ਹੁੰਦੇ ਨੇ। ਇਹ ਸਾਰਾ ਕੁਝ ਗ੍ਰਾਮਰ ਬੁੱਕ 'ਚ ਹੀ ਆਉਂਦਾ। Determiners, use of non finites, infinitive, gerund, participle. Infinitive ਤਾਂ ਬਿਲਕੁਲ ਸੌਖੇ ਹੁੰਦੇ। ਇਨਫਿਨਿਟਿਵ ਦੇ ਵਿੱਚ ਤਾਂ ਜੋ ਵੀ ਤੁਹਾਨੂੰ ਬਰੈਕਟ 'ਚ ਦਿੱਤਾ ਹੋਊਗਾ, ਉਹਦੇ ਅੱਗੇ, ਵਰਬ ਦੇ ਅੱਗੇ ਟੂ ਲਗਾ ਦੇਣਾ। ਮੰਨ ਲਓ ਤੁਹਾਨੂੰ ਵਰਬ ਦੇ ਵਿੱਚ ਲਿਵ ਦਿੱਤਾ ਹੋਇਆ ਤਾਂ ਟੂ ਲਿਵ, ਠੀਕ ਹੈ, ਤੇ ਜੇ ਕੱਟ ਦਿੱਤਾ ਹੋਇਆ ਤਾਂ ਟੂ ਕੱਟ ਇਨਫਿਨਿਟਿਵ 'ਚ। ਜੈਰੰਡ ਦੇ ਵਿੱਚ ING ਲਗਾਉਣਾ। ਮੰਨ ਲਓ ਤੁਹਾਨੂੰ ਦਿੱਤਾ ਹੋਇਆ ਇਹਦੇ ਵਿੱਚ ਲਾਈਕ, ਤਾਂ ਲਾਈਕ ਦੇ ਨਾਲ ਈ ਕੱਟ ਜੂਗੀ, ING, liking, ਠੀਕ ਹੈ। ਮੇਕ ਦਾ ਮੇਕਿੰਗ, ਐਵੇਂ ਜੈਰੰਡ ਹੁੰਦਾ। ਤੇ ਟਰਾਂਸਫਰਮੇਸ਼ਨ ਆਫ ਸੈਂਟੈਂਸਸ ਇਹ ਵੀ ਕਰਾਏ ਹੋਏ ਨੇ। ਵੋਇਸ ਨਰੇਸ਼ਨ 2 ਆਉਣਗੇ, 3 ਆਉਣਗੇ, 2 ਕਰਨੇ ਨੇ। ਇਹ 3 ਦੇ ਵਿੱਚੋਂ 2 ਕਰਨੇ ਨੇ, ਨਰੇਸ਼ਨ 2 ਦੇ ਵਿੱਚੋਂ 1 ਕਰਨਾ। ਸੈਕਸ਼ਨ ਸੀ ਦੇ ਵਿੱਚ ਹੈਗਾ ਲਿਟਰੇਚਰ। ਲਿਟਰੇਚਰ ਦੇ ਵਿੱਚੋਂ ਜਿਹੜੇ ਕਿ ਤੁਹਾਨੂੰ ਪਹਿਲਾਂ ਤਾਂ objective type section A and B ਦੇ ਵਿੱਚੋਂ ਇਹ ਹੈਗੇ ਤੁਹਾਡੇ ਇੰਟੈਂਸਿਵ ਤੇ ਐਕਸਟੈਂਸਿਵ ਸਟੱਡੀ, ਉਹਦੇ ਵਿੱਚੋਂ 5 5 ਮਾਰਕਸ, 5 5 ਜਿਹੜੇ ਕੁਐਸਚਨ ਆਉਣਗੇ, ਵਨ ਲਾਈਨਰ, ਓਕੇ। ਇਹ ਵੀ ਆਪਾਂ ਮਾਡਲ ਟੈਸਟ ਪੇਪਰ ਅਪਲੋਡ ਕਰਾਂਗੇ, ਉਹਦੇ ਵਿੱਚੋਂ ਹੀ ਸਭ ਕੁਝ ਆ ਜਾਣਾ। ਵੈਸੇ ਆਪਾਂ ਨੇ ਸਾਰਾ ਕੁਝ ਕਰਵਾਇਆ ਹੋਵੇ, ਜਿਹੜੇ ਨੇ ਹੁਣੀ ਤੋਂ ਤਿਆਰੀ ਸ਼ੁਰੂ ਕਰਨੀ ਆਪਣੀ ਤਾਂ ਕਰ ਸਕਦੇ ਨੇ। ਤੇ ਉਸ ਤੋਂ ਬਾਅਦ ਸਟੈਂਜਾ 4 ਮਾਰਕਸ ਦਾ, ਜਿਸ ਦੇ ਵਿੱਚੋਂ ਪਹਿਲਾਂ ਤਾਂ ਇਹੀ ਕੁਐਸਚਨ ਆਉਂਦਾ ਹੁੰਦਾ ਕਿ ਸਟੈਂਜੇ ਦਾ ਪੋਇਟ ਦੱਸਣਾ ਹੁੰਦਾ ਤੇ ਇਹ ਲਾਈਨਾਂ ਕਿਸ ਪੋਇਮ 'ਚ, ਉਹਨੂੰ ਪੋਇਮ ਦਾ ਨਾਮ ਦੱਸਣਾ ਹੁੰਦਾ। Then ਉਸ ਤੋਂ ਬਾਅਦ ਕੁਐਸਚਨਸ ਹੁੰਦੇ ਨੇ ਮੈਟਾਫੋਰਾ ਜਾਂ ਪਰਸੋਨੀਫਿਕੇਸ਼ਨ ਜਾਂ ਅਲਟਰੇਸ਼ਨ, ਇਹ ਵੀ ਸਾਰੇ ਕਰਵਾਏ ਹੋਏ ਨੇ। ਸੈਂਟਰਲ ਆਈਡੀਆ ਦੋ ਆਉਣਗੇ, ਦੋ ਦੇ ਵਿੱਚ ਵਨ ਕਰਨਾ ਹੋਊਗਾ, 3 ਮਾਰਕਸ ਦਾ। ਉਸ ਤੋਂ ਬਾਅਦ ਤੁਹਾਡੇ ਜਿਹੜੇ ਕਿ ਕੁਐਸਚਨਸ ਹੋਣਗੇ ਇੰਟੈਂਸਿਵ ਸਟੱਡੀ, ਐਕਸਟੈਂਸਿਵ ਸਟੱਡੀ ਦੇ ਵਿੱਚੋਂ ਸ਼ਾਰਟ। ਇੰਟੈਂਸਿਵ ਸਟੱਡੀ ਦੇ ਵਿੱਚੋਂ ਜਦੋਂ 20 ਤੋਂ 30 ਵਰਡਸ ਤੁਸੀਂ ਆਨਸਰ ਕਰਨਾ ਹੋਊਗਾ। ਇੰਟੈਂਸਿਵ ਸਟੱਡੀ 'ਚ ਆਉਣਗੇ ਤੁਹਾਨੂੰ 5 5 'ਚ ਤੁਸੀਂ ਤਿੰਨ ਕਰਨੇ ਹੋਣਗੇ। ਤੇ ਐਕਸਟੈਂਸਿਵ ਸਟੱਡੀ ਦੇ ਵਿੱਚੋਂ 3 ਆਉਣਗੇ। ਸੈਕਸ਼ਨ ਸੀ ਹੈ ਇਹ, ਸੈਕਸ਼ਨ ਏ ਆ, ਬੀ 'ਚ ਪੋਇਮਾਂ ਨੇ, ਤੇ ਇਹਦੇ ਵਿੱਚੋਂ ਹੈਗੀਆਂ ਨੇ 3 ਦੇ ਵਿੱਚੋਂ ਤੁਸੀਂ ਦੋ ਕਰਨੇ ਹੋਣਗੇ, ਤਾਂ 2 2 ਮਾਰਕਸ ਤੇ ਹੋਣਗੇ ਇਹ। Then ਉਸ ਤੋਂ ਬਾਅਦ ਹੈਗੇ ਨੇ ਤੁਹਾਡੇ ਲੌਂਗ ਕੁਐਸਚਨ ਆਨਸਰ, ਜਿਹਦੇ ਵਿੱਚ ਥੀਮ, ਇਨਸੀਡੈਂਟ, ਕੰਟੈਂਟ, ਕਰੈਕਟਰ। ਵੈਸੇ ਕਰੈਕਟਰ ਸਕੈਚ ਔਰ ਥੀਮ ਦੋਨਾਂ 'ਚੋਂ ਹੀ ਆਉਂਦਾ ਹੁੰਦਾ ਕੁਐਸਚਨ। ਅਗਰ ਤੁਹਾਨੂੰ ਬਾਈ ਚਾਂਸ ਕੁਝ ਹੋਰ ਵੀ ਆ ਜਾਏ ਤਾਂ ਤੁਸੀਂ ਥੀਮ ਤੇ ਕਰੈਕਟਰ ਸਕੈਚ ਦੋਨਾਂ ਦੀ ਲਾਈਨਾਂ ਮਿਕਸ ਕਰਕੇ ਲਿਖ ਸਕਦੇ ਹੋ। ਤੇ ਸੈਕਸ਼ਨ ਏ ਤੇ ਸੈਕਸ਼ਨ ਬੀ ਦੇ ਵਿੱਚ 5 5 ਮਾਰਕਸ ਦੇ ਹੋ ਗਏ। ਤੇ ਤੁਹਾਡੇ ਜਿਹੜੇ ਗੁੱਡ ਹੈਂਡ ਰਾਈਟਿੰਗ ਦੇ ਮਾਰਕਸ ਸੀ, ਉਹ ਕੱਟ ਗਏ ਹੁਣ। ਹੁਣ ਨਹੀਂ ਮਿਲਣੇ ਹੈਗੇ, ਨਾ ਇੰਗਲਿਸ਼ 'ਚ, ਨਾ ਪੰਜਾਬੀ 'ਚ, ਨਾ ਹਿੰਦੀ 'ਚ। ਹੁਣ ਇਹਦੇ ਵਿੱਚੋਂ ਮੈਂ ਤੁਹਾਨੂੰ ਪਾਸਿੰਗ ਫਾਰਮੂਲਾ ਦੱਸਦੀ ਹਾਂ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਪੇਪਰ ਨੂੰ ਪਾਸ ਕਰਨ ਦੇ ਵਿੱਚ ਹੈਲਪ ਇੱਕ ਤੁਹਾਡਾ ਈਮੇਲ ਤੇ ਇੱਕ ਤੁਹਾਡੀ ਪ੍ਰੈਸੀ, ਠੀਕ ਹੈ। ਪ੍ਰੈਸੀ ਦੇ ਵਿੱਚੋਂ 4 ਚੋਂ 4 ਬੱਚੇ ਨੂੰ ਆ ਜਾਂਦੇ ਹੁੰਦੇ ਨੇ ਤੇ ਈਮੇਲ ਚੋਂ 3 ਦੇ 3, ਠੀਕ ਹੈ। 26 ਚਾਹੀਦੇ ਨੇ, 7 ਤਾਂ ਇੱਥੋਂ ਹੀ ਹੋ ਗਏ। ਉਸ ਤੋਂ ਬਾਅਦ ਤੁਹਾਨੂੰ ਲੈਟਰ। ਲੈਟਰ ਮੈਂ ਜਿਹੜੇ ਕਰਵਾਈਆਂ ਹੋਈਆਂ ਨੇ, ਬਹੁਤ ਹੀ ਈਜ਼ੀ ਵਰਡਿੰਗ 'ਚ ਕਰਵਾਈਆਂ ਹੋਈਆਂ, ਤੁਸੀਂ ਆਪਣੇ ਉਹ ਕਰ ਸਕਦੇ ਹੋ, ਠੀਕ ਹੈ। ਅਗਰ ਤੁਹਾਨੂੰ ਫਿਰ ਵੀ ਲੈਟਰ ਨਹੀਂ ਯਾਦ ਹੁੰਦੀ, ਉਹਦਾ ਉੱਪਰਲਾ ਕੰਟੈਂਟ, ਮਤਲਬ ਕਿ ਜਿਸ ਨੂੰ ਲਿਖਣੀ ਆ, ਆਪਣਾ ਐਡਰੈਸ, ਫਿਰ ਜਿਸ ਨੂੰ ਲਿਖਣੀ ਆ ਉਹਦੇ ਬਾਰੇ, ਤੇ ਐਂਡ ਦੇ ਵਿੱਚ your ਫੇਥਫੁਲੀ ਜਾਂ your truly ਲਿਖ ਕੇ, ਠੀਕ ਹੈ। ਇਹਦੇ ਵਿੱਚੋਂ ਵੀ ਤੁਹਾਨੂੰ ਐਵੇਂ 2 ਔਰ 3 ਮਾਰਕਸ ਆ ਜਾਂਦੇ ਨੇ। ਫਿਰ ਤੁਹਾਡੇ ਜੈਰੰਡ ਤੇ ਇਨਫਿਨਿਟਿਵ, ਇਹ 'ਚੋਂ ਤੁਹਾਡੇ 2 ਮਾਰਕਸ ਬਿਲਕੁਲ ਫ੍ਰੀ ਦੇ ਨੇ। ਤੇ ਡਿਟਰਮੀਨਰਸ ਏ, ਐਨ, ਸਮ, ਐਨੀ, ਜਦੋਂ ਆਪਾਂ ਰੀਡ ਕਰਦੇ ਆਪਾਂ ਨੂੰ ਪਤਾ ਹੀ ਲੱਗ ਜਾਂਦਾ ਵੀ ਇਹ 'ਚ ਕੀ ਆਊਗਾ, ਤੇ ਇਹਦੇ 'ਚੋਂ, ਠੀਕ ਹੈ। ਤੇ ਡਿਟਰਮੀਨੈਂਟ ਆਉਣੇ ਵੀ ਤਿੰਨ ਨੇ, ਤਾਂ ਆਪਾਂ ਨੇ ਕਿੰਨੇ ਦਾ ਜੋੜੇ ਸੀ ਇੱਥੇ? ਤਾਂ ਇੱਥੋਂ 5 ਲਾ ਲਓ ਗ੍ਰਾਮਰ ਦੇ ਵਿੱਚੋਂ ਤੁਸੀਂ। ਵੈਸੇ ਤਾਂ ਬਾਕੀ ਗ੍ਰਾਮਰ ਵੀ ਬਹੁਤ ਈਜ਼ੀ ਆ। 5 ਤੇ ਇੱਥੇ ਆਪਣੇ ਹੋ ਗਏ ਸੀ 7, 7 ਐਂਡ 5 12 ਹੋ ਗਏ। ਤੇ ਉਸ ਤੋਂ ਬਾਅਦ ਆਪਾਂ ਨੇ ਲੈਟਰ ਚੋਂ ਲਾਏ ਸੀ 2, 14 ਹੋ ਗਏ, ਠੀਕ ਹੈ, 14। Then ਉਸ ਹੈ ਫਿਰ ਤੁਹਾਡਾ ਜਿਹੜਾ ਕਿ 6 ਮਾਰਕਸ ਵਾਲਾ ਪੈਸੇਜ, 6 ਮਾਰਕਸ ਵਾਲਾ ਅਨਸੀਨ ਪੈਸੇਜ ਹੈ। ਇਹ ਤੁਸੀਂ ਗ੍ਰਾਮਰ ਬੁੱਕ ਚੋਂ ਆਪਣੇ ਕਰਵਾਏ ਹੋਏ ਨੂੰ ਤੁਸੀਂ ਕਰ ਸਕਦੇ ਹੋ। ਇਹ ਚੋਂ 6 ਦੇ 6, ਠੀਕ ਹੈ, 15 ਹੋ ਗਏ ਸੀ ਤਾਂ ਇੱਥੇ 21 ਹੋ ਗਏ। ਉਸ ਤੋਂ ਬਾਅਦ ਆ ਰਿਹਾ, ਠੀਕ ਹੈ, 10, 10 ਦੇ ਵਿੱਚ ਤੁਹਾਨੂੰ 5 ਤਾਂ ਆਉਣਗੇ ਹੀ, ਠੀਕ ਹੈ। ਤਾਂ ਇੱਥੇ ਹੋ ਗਿਆ 21, 21 ਦੇ ਵਿੱਚ 5 ਜੋੜੇ 26। ਇੱਥੋਂ ਹੀ ਪਾਸ ਹੋ ਗਏ ਬਿਨਾਂ ਜਿਹੜੇ ਕਿ ਤੁਹਾਡੇ ਮਤਲਬ ਕਿ ਟੈਕਸਟ ਬੁੱਕ ਦੇ ਕੁਐਸਚਨਸ ਤੋਂ, ਵਿਦਆਊਟ ਕੁਐਸਚਨਸ ਤੋਂ। ਮਤਲਬ ਕਿ ਉਹਨੂੰ ਸਮਝ ਕੇ, ਇੰਗਲਿਸ਼ ਨੂੰ ਸਮਝ ਕੇ ਕਰਨਾ ਵਿਦਆਊਟ ਟਰਾਂਸਲੇਸ਼ਨ। ਬਸ ਸਮਝ ਕੇ ਕਰੋਗੇ ਅਗਰ ਤੁਸੀਂ ਤਿਆਰੀ ਤਾਂ ਬਹੁਤ ਵਧੀਆ ਢੰਗ ਦੇ ਨਾਲ ਪਾਸ ਹੋਵੋਗੇ, ਬਿਲਕੁਲ ਵੀ ਤੁਹਾਡੀ ਸਪਲੀ ਨਹੀਂ ਆਉਣੀ। ਬਸ ਸਮਝ ਦੇ ਆਧਾਰ 'ਤੇ ਕਰਨਾ। ਹਾਂ, ਜੇ ਤੁਸੀਂ ਇਸ ਤੋਂ ਵੱਧ ਮਾਰਕਸ ਵਧਾਉਣੇ ਨੇ ਤਾਂ ਤੁਸੀਂ ਸੈਂਟਰਲ ਆਈਡੀਆ ਯਾਦ ਕਰਨਾ। ਸੈਂਟਰਲ ਆਈਡੀਆ, ਸੈਂਟਰਲ ਆਈਡੀਆ ਹੈਗੇ ਨੇ ਤੁਹਾਡੇ ਪੋਇਮ, 7 ਪੋਇਮਸ ਨੇ ਪੋਇਟਰੀ ਸੈਕਸ਼ਨ ਦੇ ਵਿੱਚ। ਇਹਨਾਂ ਸੈਵਨਸ ਦੇ ਵਿੱਚੋਂ, ਤਾਂ ਇਹਨਾਂ ਸੈਵਨਥ ਪੋਇਮਸ ਦੇ ਵਿੱਚੋਂ ਤੁਸੀਂ ਫਸਟ 4 ਜਾਂ ਲਾਸਟ 4 ਕਰਨੀਆਂ ਨੇ। ਫਸਟ 4 ਜਾਂ ਲਾਸਟ 4, ਲਾਸਟ 4 ਜਾਂ ਫਸਟ 4 ਜਾਂ ਲਾਸਟ 4, ਤੁਹਾਨੂੰ ਉਹਦੇ 'ਚੋਂ ਇੱਕ ਪੱਕਾ ਮਿਲ ਜਾਣੀ ਹੈ, ਠੀਕ ਹੈ। ਜਾਂ ਤਾਂ ਫਸਟ 4 ਜਾਂ ਲਾਸਟ 4। ਤੇ ਜਿਹੜੇ ਉਸ ਤੋਂ ਬਾਅਦ ਤੁਸੀਂ ਐਕਸਟੈਂਸਿਵ ਸਟੱਡੀ, ਐਕਸਟੈਂਸਿਵ ਸਟੱਡੀ ਦੇ ਵਿੱਚ ਜਿਹੜੇ ਕਿ ਲੌਂਗ ਕੁਐਸਚਨਸ ਨੇ, ਥੀਮ ਐਂਡ ਕਰੈਕਟਰ ਸਕੈਚ ਕਰਨੇ ਨੇ। ਦੇਖੋ, ਜਿਵੇਂ ਸਕੂਲ ਫੋਰ ਸਿੰਪਥੀ the theme we important ਆ, ਇਸ ਦਾ ਜਿਹੜੇ ਕਿ ਕਰੈਕਟਰ ਸਕੈਚ ਵੀ ਇੰਪੋਰਟੈਂਟ ਆ। ਵੈਸੇ ਸਿਮਿਲਰ ਆ, ਅਗਰ ਤੁਸੀਂ ਇਹਦੀ ਥੀਮ ਕਰ ਲਈ, ਥੋੜ੍ਹੇ ਜਿਹੇ ਡਿਫਰੈਂਟ ਆ, ਤਾਂ ਸੇਮ ਇੱਕ ਇੱਕ ਕੁਐਸਚਨ ਕਰ ਲਿਆ ਤਾਂ ਦੋਨੇ ਕਵਰ ਹੋ ਜਾਣਗੇ, ਮਤਲਬ ਕਿ ਥੀਮ ਦੇ ਥੋੜ੍ਹੇ ਜਿਹੇ ਉੱਪਰਲੇ ਲਾਈਨਾਂ ਕਰ ਲੈਣਾ। ਕਮੇਲੀਅਨ ਦੇ ਵਿੱਚੋਂ ਟਾਈਟਲ ਮੋਸਟ ਇੰਪੋਰਟੈਂਟ ਆ, ਭੋਲੀ ਦੇ ਵਿੱਚੋਂ ਚਾਈਲਡਹੁੱਡ ਇੰਪੋਰਟੈਂਟ ਆ, ਗੋਲਡ ਫਰੇਮ ਦੇ ਵਿੱਚੋਂ ਦੱਤਾ ਦਾ ਕਰੈਕਟਰ ਸਕੈਚ ਇੰਪੋਰਟੈਂਟ ਆ।
ਮੈਂ ਤੁਹਾਨੂੰ ਸਾਰੇ ਦੱਸ ਦਿੰਦੀ ਵੀ ਕਿਸ ਦੇ ਵਿੱਚੋਂ ਕੀ ਇੰਪੋਰਟੈਂਟ ਆ। ਇਹ ਸਾਰੇ ਆਪਣੇ ਚੈਨਲ ਤੇ ਕਰਵਾਏ ਹੋਏ ਨੇ। ਦਾ ਬਾਰਬਰ ਟ੍ਰੇਡ ਯੂਨੀਅਨ ਦੇ ਵਿੱਚੋਂ ਚੰਦੂ ਦਾ ਕਰੈਕਟਰ ਸਕੈਚ ਇੰਪੋਰਟੈਂਟ ਆ। ਦਾ ਬੁੱਲ ਬੈਂਥ ਦੇ ਵਿੱਚੋਂ, ਇਹਦੇ ਵਿੱਚੋਂ ਟਾਈਟਲ ਮੋਸਟ ਇੰਪੋਰਟੈਂਟ ਆ। ਵੈਸੇ ਕਰਮ ਸਿੰਘ ਤੇ ਮਾਨ ਸਿੰਘ ਦਾ ਕਈ ਵਾਰ ਕਰੈਕਟਰ ਸਕੈਚ ਵੀ ਆ ਜਾਂਦਾ, ਵੈਸੇ ਇਹਦਾ ਟਾਈਟਲ ਇੰਪੋਰਟੈਂਟ ਆ। ਹੁਣ ਤੁਹਾਡੇ ਤੇ ਡਿਪੈਂਡ ਕਰਦਾ ਕਿ ਤੁਸੀਂ ਕਿਹੜੇ ਚੈਪਟਰ ਦਾ ਜਿਹੜੇ ਕਿ ਟਾਈਟਲ, ਵੈਸੇ ਤਾਂ ਤੁਸੀਂ ਸੀ ਸੈਕਸ਼ਨ ਦੇ ਵਿੱਚੋਂ ਇੱਕ ਤਾਂ ਟਾਈਟਲ ਕਰੋ, ਠੀਕ ਹੈ, ਇੱਕ ਤੁਸੀਂ ਇਹਦੇ ਵਿੱਚੋਂ ਕਰੋ ਥੀਮ, ਕਿਉਂਕਿ ਇਹ ਘੱਟ ਨੇ, ਕਰੈਕਟਰ ਸਕੈਚ ਥੋੜ੍ਹੇ ਇਹ 'ਚ ਜ਼ਿਆਦਾ ਨੇ। ਦੇਖੋ, ਟਾਈਟਲ ਦੋ ਚੈਪਟਰਾਂ ਦੇ ਬਣ ਰਹੇ ਨੇ, ਠੀਕ ਹੈ, ਦੋ ਚੈਪਟਰਾਂ ਦੇ ਟਾਈਟਲ ਬਣ ਰਹੇ ਨੇ। ਉਸ ਤੋਂ ਬਾਅਦ ਥੀਮ ਇਸ ਚੈਪਟਰ ਦੀ ਸਕੂਲ ਫੋਰ ਸਿੰਪਥੀ ਦੀ ਥੀਮ ਹੈ, ਤੇ ਇੱਕ ਜਿਹੜੀ ਇਹਦੇ ਵਿੱਚੋਂ ਥੀਮ ਇਸ ਚੈਪਟਰ ਦੇ ਇਹਨਾਂ ਦੇ ਵਿੱਚੋਂ ਵੈਸੇ ਇੱਕੇ ਬਣਦੀ ਹੈ। ਬਾਕੀ ਬਾਰਬਰ ਟ੍ਰੇਡ ਯੂਨੀਅਨ ਦੇ ਵਿੱਚੋਂ ਤਾਂ ਹਮੇਸ਼ਾ ਹੀ ਕਰੈਕਟਰ ਸਕੈਚ ਆਉਂਦਾ ਹੁੰਦਾ, ਗੋਲਡ ਫਰੇਮ ਦੇ ਵਿੱਚੋਂ ਦਿੱਤਾ ਆਉਂਦਾ ਹੁੰਦਾ। ਭੋਲੀ ਦੀ ਚਾਈਲਡਹੁੱਡ, ਇਹਦੇ ਵਿੱਚੋਂ ਭੋਲੀ ਦੀ ਚਾਈਲਡਹੁੱਡ ਵਾਲਾ ਹੀ ਕੁਐਸਚਨ ਆਉਂਦਾ ਹੁੰਦਾ। ਤੇ ਮਤਲਬ ਕਿ ਇਹਦੇ ਵਿੱਚੋਂ ਥੀਮ ਤੇ ਤੁਸੀਂ ਜਿਹੜੇ ਕਿ ਟਾਈਟਲ ਕਰੋ। ਅਗਰ ਤੁਸੀਂ ਕਰੈਕਟਰ ਸਕੈਚ ਕਰਨਾ, ਫਿਰ ਤੁਸੀਂ ਕਰੈਕਟਰ ਸਕੈਚ ਵੀ ਕਰ ਸਕਦੇ ਹੋ। ਤੇ ਕਰੈਕਟਰ ਸਕੈਚ ਵੀ ਮਾਈਂਡ ਮੈਪ ਨਾਲ ਵੀ ਕਰਵਾਏ ਹੋਏ ਨੇ, ਥੀਮ ਵੀ ਮਾਈਂਡ ਮੈਪ ਨਾਲ ਕਰਵਾਏ ਹੋਏ ਨੇ, 1 2 ਲਾਈਨ 'ਚ ਵੀ ਕਰਵਾਏ ਹੋਏ ਨੇ, 1 2 3 4 5 ਐਵੇਂ ਲਾਈਨ 'ਚ ਵੀ ਕਰਵਾਏ ਹੋਏ ਨੇ, ਕਰੈਕਟਰ ਸਕੈਚ ਵੀ, ਥੀਮਸ ਵੀ ਸਾਰੇ। ਤੇ ਜਿਹੜਾ ਸੈਕਸ਼ਨ ਏ ਦੇ ਵਿੱਚ ਹੈਗੇ ਨੇ, ਮਤਲਬ ਕਿ ਤੁਸੀਂ ਉਸ ਤੋਂ ਬਾਅਦ ਲੌਂਗ ਕੁਐਸਚਨ ਯਾਦ ਕਰੋ। ਸ਼ਾਰਟ ਸ਼ਾਰਟ ਵੀ ਵੈਸੇ ਹੀ ਆਉਂਦਾ ਹੁੰਦਾ ਇੱਕ ਅਗਲੇ ਚੈਪਟਰਾਂ 'ਚੋਂ ਤੇ ਅੱਧੇ ਲਾਸਟ ਵਾਲੇ ਚੈਪਟਰਾਂ 'ਚੋਂ, ਠੀਕ ਹੈ। ਜੇ ਤੁਸੀਂ ਉਹਨਾਂ ਦੇ ਵਿੱਚ ਨਹੀਂ ਬਣਾਓ, ਆਪਾਂ ਅਲੱਗ ਵੀਡੀਓ ਬਣਾਵਾਂਗੇ। ਤੁਸੀਂ ਕੀ ਕਰਨਾ, ਜਿਹੜੇ ਕਿ ਚਾਰ ਸੈਂਟਰ ਜਿਹੜੇ ਯਾਦ ਕਰ ਲਓ, ਤੇ ਉਸ ਤੋਂ ਬਾਅਦ ਜਿਹੜੇ ਕਿ ਥੀਮ ਸੈਕਸ਼ਨ ਸੀ ਦੀਆਂ ਥੀਮ ਤੇ ਉਹਦੇ ਟਾਈਟਲ ਯਾਦ ਕਰੋ। ਸੈਕਸ਼ਨ ਏ ਦੇ ਵਿੱਚ ਹਸਨ ਅਟੈਂਡਸ ਪ੍ਰੋਬਲਮ ਦੇ ਵਿੱਚੋਂ ਇਹਦਾ ਹਸਨ ਦਾ ਕਰੈਕਟਰ ਸਕੈਚ ਇੰਪੋਰਟੈਂਟ ਆ। ਅਗਰ ਥੀਮ ਵੀ ਆਉਂਦੇ ਤਾਂ ਉੱਪਰ ਵਾਲੀਆਂ ਲਾਈਨਾਂ, "The theme is based on the idea", ਇਸ ਤੋਂ ਬਾਅਦ ਜਿਹੜੇ ਕਿ ਕਰੈਕਟਰ ਸਕੈਚ ਆ ਜਾਂਦਾ। ਮਾਰਚ ਕਿੰਗ ਦੇ ਵਿੱਚੋਂ ਜੌਨ ਫਿਲਿਪ ਸੋਸਾ, ਇਹਦਾ ਕਰੈਕਟਰ ਸਕੈਚ, ਠੀਕ ਹੈ। Thinking out of the box, ਇਹਦੀ ਥੀਮ ਇੰਪੋਰਟੈਂਟ ਆ, ਮੋਸਟ ਇੰਪੋਰਟੈਂਟ ਆ। ਔਨ ਸੇਇੰਗ the theme important ਆ। The Story of My Life the theme we important ਆ। ਇਹਦੇ ਵਿੱਚ ਜਿਹੜੇ ਕਿ ਹੈਲਨ ਕੈਲਰ ਦਾ ਕਰੈਕਟਰ ਸਕੈਚ ਵੀ ਇੰਪੋਰਟੈਂਟ ਆ, ਬਟ ਸਿਮਿਲਰ ਨੇ ਉਹ। ਕਰੈਕਟਰ ਸਕੈਚ ਦੇ ਵਿੱਚ ਵੀ ਸੇਮ ਹੀ ਲਾਈਨ ਆਉਂਦੀਆਂ ਨੇ, ਥੀਮ ਦੇ ਵਿੱਚ ਵੀ ਸੇਮ ਹੀ ਲਾਈਨ ਆਉਂਦੀਆਂ ਨੇ, ਥੋੜ੍ਹਾ ਜਿਹਾ ਡਿਫਰੈਂਟ ਹੈ। ਟੂ ਜੈਂਟਲਮੈਨ ਆਫ ਵਰੋਨਾ ਦੇ ਵਿੱਚੋਂ ਦੋਨੇ ਬੱਚਿਆਂ ਦਾ ਕਰੈਕਟਰ ਸਕੈਚ ਇੰਪੋਰਟੈਂਟ ਆ। In Celebration of Being Alive ਦੇ ਵਿੱਚੋਂ ਥੀਮ ਇੰਪੋਰਟੈਂਟ ਆ। ਗਦਰੀ ਬਾਬਾਜ਼ ਇਨ ਕਾਲੇ ਪਾਣੀ ਜੇਲ੍ਹ ਦੇ ਵਿੱਚੋਂ ਇਹਨਾਂ ਦੀ ਜਿਹੜੀ ਕਿ ਥੀਮ ਇੰਪੋਰਟੈਂਟ ਆ। ਹਾਂ, ਤੁਸੀਂ ਹੁਣ ਦੇਖਣਾ ਕਿ ਤੁਸੀਂ ਸੈਕਸ਼ਨ ਏ ਦੇ ਵਿੱਚੋਂ ਥੀਮ ਕਰਨੇ ਨੇ ਸਾਰੇ ਚੈਪਟਰਸ ਦੀ, ਥੀਮ ਵਾਲਾ ਕੁਐਸਚਨ ਕਰਨਾ ਜਾਂ ਕਰੈਕਟਰ ਸਕੈਚ ਕਰਨਾ, ਠੀਕ ਹੈ। ਸੋ ਇਹ ਸੀ ਤੁਹਾਡਾ ਜਿਹੜੇ ਕਿ ਇੰਗਲਿਸ਼, ਜਨਰਲ ਇੰਗਲਿਸ਼ ਦਾ ਵੀ ਕਿਵੇਂ ਤੁਸੀਂ ਆਪਣੀ ਤਿਆਰੀ ਕਰਨੀ ਆ ਉਹਦੇ ਲਈ ਤੇ ਕੀ ਤੁਹਾਡਾ ਪਾਸਿੰਗ ਫਾਰਮੂਲਾ। ਬਾਕੀ ਆਪਾਂ ਨਾਲ ਦੀ ਨਾਲ ਜਿਹੜੇ ਹੋਰ ਵੀਡੀਓਜ਼ ਵੀ ਅਪਲੋਡ ਕਰਦੇ ਰਹਾਂਗੇ। ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਵੀਡੀਓਜ਼ ਨੂੰ ਸ਼ੇਅਰ ਕਰਿਆ ਕਰੋ। Thanks.